ਮੈਨੂੰ ਇਦਾਂ ਲੱਗਦਾ ਕਿ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਹੈ ਕਿ ਕੋਈ ਰਾਤੋਂ ਰਾਤ ਸਟਾਰ ਬਣ ਸਕਦਾ, ਪਰ ਅਸੀਂ ਸਾਗਰ ਸਾਗਰ ਇੰਨੀ ਜ਼ਿਆਦਾ ਲਾ ਲਈ ਹੈ। ਮੈਨੂੰ ਲੱਗਦਾ ਅਸੀਂ ਸ਼ੇਅਰ ਦਾ ਬਟਨ ਜਦੋਂ ਨੱਪਦੇ ਆ ਨਾ, ਅਸੀਂ ਇਹ ਚੀਜ਼ ਨਹੀਂ ਦੇਖਦੇ ਅਸੀਂ ਕਿਹੜੀ ਚੀਜ਼ ਪ੍ਰਮੋਟ ਕਰ ਰਹੇ ਹਾਂ, ਕਿਹੜੀ ਚੀਜ਼ ਅੱਗੇ ਤੱਕ ਵਾਇਰਲ ਹੋ ਰਹੀ ਹੈ। ਅਗਰ ਅਸੀਂ ਆਪਣੇ ਪੰਜਾਬ ਦੇ ਵਿੱਚ ਮੁੱਦੇ ਦੇਖੀਏ ਤਾਂ ਬਹੁਤ ਸਾਰੇ ਆ। ਮਹਿੰਗਾਈ, ਗਰੀਬ ਦੀ ਰੋਟੀ ਜਿਹੜੀ ਖਾਣੀ ਇੰਨੀ ਮਹਿੰਗੀ ਹੋ ਗਈ ਹੈ, ਠੀਕ ਹੈ, ਅਤੇ ਉਸ ਤੋਂ ਬਾਅਦ ਨਸ਼ਾ, ਮਾਵਾਂ ਦੇ ਪੁੱਤ ਮਰ ਰਹੇ ਹੈ, ਮਾਵਾਂ ਨੂੰ ਪੈਸੇ ਦੇਣੇ ਪੈਂਦੇ ਆ, ਮਾਪਿਆਂ ਨੂੰ ਆਪਣੇ ਪੁੱਤਾਂ ਦੇ ਸਾਹਮਣੇ ਮਜਬੂਰ ਹੋ ਜਾਂਦੇ ਆ। ਸਭ ਤੋਂ ਵੱਡੇ ਮੁੱਦੇ ਤਾਂ ਸਾਡੇ ਸਾਹਮਣੇ ਇਹ ਹੈ, ਕਿਸਾਨ ਜਿਹੜੇ ਨੇ ਉਹ ਬਾਰਡਰ ਤੇ ਇੰਨਾ ਚਿਰ ਬੈਠੇ ਰਹੇ, ਇੰਨਾ ਚਿਰ ਬੈਠੇ ਰਹੇ। ਅਗਰ ਅਸੀਂ ਉਸ ਮੁੱਦੇ ਨੂੰ ਇੰਨਾ ਜ਼ਿਆਦਾ ਸ਼ੇਅਰ ਕੀਤਾ ਹੁੰਦਾ, ਉਭਾਰਿਆ ਹੁੰਦਾ, ਤਾਂ ਕਿਉਂ ਨਾ ਸਰਕਾਰ ਉਹਨਾਂ ਮੁੱਦਿਆਂ ਤੇ ਕਾਰਵਾਈ ਕਰਦੀ, ਕਿਉਂ ਨਾ ਉਹਨਾਂ ਨੂੰ ਬਾਰਡਰ ਟੱਪਣ ਦੇ ਲਈ ਇਜਾਜ਼ਤ ਦਿੰਦੀ? ਪਰ ਉਹ ਮੁੱਦਾ ਅਸੀਂ ਉਭਾਰਿਆ ਹੀ ਨਹੀਂ। ਕਿਸਾਨ ਜ਼ਰੂਰ ਇਕੱਠੇ ਹੋਏ ਆ, ਉਹਨਾਂ ਨੇ ਆਵਾਜ਼ ਜ਼ਰੂਰ ਚੱਕੀ ਹੈ, ਪਰ ਪੰਜਾਬੀ ਉਹ ਸਮਾਜ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ, ਅਗਰ ਅਸੀਂ ਉਹਨਾਂ ਨੂੰ ਸ਼ੇਅਰ ਕਰਾਂਗੇ ਤਾਂ ਸਰਕਾਰ ਉਹਨਾਂ ਮੁੱਦਿਆਂ ਤੇ ਕਾਰਵਾਈ ਕਰਨ ਦੇ ਲਈ ਮਜਬੂਰ ਹੋ ਸਕਦੀ ਹੈ।
ਇੰਟਰਵਿਊਆਂ ਦੀ ਗੱਲ ਕਰਦੇ ਹਾਂ, ਮੀਡੀਆ ਇੰਟਰਵਿਊ ਲੈ ਰਹੀ ਹੈ, ਜਿੱਦਾਂ ਕੋਈ ਸੈਲੀਬ੍ਰਿਟੀ ਹੋਵੇ, ਬਹੁਤ ਵੱਡੀ ਸੈਲੀਬ੍ਰਿਟੀ ਹੋਵੇ, ਹੈ ਨਾ, ਘਰ ਘਰ ਜਾ ਕੇ ਉਹਨਾਂ ਦੇ ਇੰਟਰਵਿਊ ਲਏ ਜਾ ਰਹੇ ਆ।
ਹੂੰ ਹੂੰ
ਮੈਂ ਕਿਸੇ ਕੋਲੋਂ ਗੱਲ ਵੀ ਸੁਣੀ ਸੀ ਕਿ ਕਿਸੇ ਸਮੇਂ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ, ਅੱਜ ਉਹਨਾਂ ਦੇ ਘਰ ਦੇ ਬਾਹਰ ਲਾਈਨਾਂ ਲੱਗੀਆਂ।
ਹੂੰ
ਕਿ ਉਹ ਵੱਡੇ ਸਟਾਰ ਬਣ ਚੁੱਕੇ ਆ?
ਹੂੰ ਹੂੰ
ਕੀ ਸੋਸ਼ਲ ਮੀਡੀਆ ਨੇ ਇੰਨਾ ਵੱਡਾ ਉਹਨਾਂ ਨੂੰ ਸਟਾਰ ਬਣਾਤਾ ਕਿ ਅਸੀਂ ਸਾਰੇ ਬਾਕੀ ਮੁੱਦੇ ਭੁੱਲ ਗਏ? ਅਸੀਂ ਕਿਸੇ ਮਾਂ ਦਾ ਜਾ ਕੇ ਕਦੀ ਇੰਟਰਵਿਊ ਲਿਆ ਜਿਹੜੀ ਮਾਂ ਦਰ ਦਰ ਭਟਕ ਰਹੀ ਹੈ?
ਹੂੰ ਹੂੰ
ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਕਦੀ ਉਸ ਨਸ਼ੇ ਵਾਲੇ ਦੀ ਇੰਟਰਵਿਊ ਲੈ ਕੇ ਦੇਖਿਆ ਕਿ ਉਸਦੇ ਘਰ ਦੇ ਵਿੱਚ ਹਾਲਾਤ ਕੀ ਆ?
ਹੂੰ
ਇੱਥੇ ਮੈਂ ਕਹੂੰਗੀ ਕਿ ਮੀਡੀਆ ਦਾ ਵੀ ਬਹੁਤ ਵੱਡਾ ਯੋਗਦਾਨ ਆ ਉਹਨਾਂ ਨੂੰ ਚੜ੍ਹਾਈ ਕਰਵਾਉਣ ਦੇ ਵਿੱਚ।
ਹੂੰ
ਮੀਡੀਆ ਜਾ ਕੇ ਇੰਟਰਵਿਊ ਲੈਣ ਲੱਗ ਗਈ ਆ, ਉਹਨਾਂ ਨੂੰ ਪੁੱਛਣ ਲੱਗ ਗਈ ਆ, ਅਗਲੇ ਸਟਾਰ ਬਣ ਕੇ ਮੂਹਰੇ ਇੰਟਰਵਿਊ ਦੇ ਰਿਹਾ ਹੈ।
ਹੂੰ
ਕੀ ਉਹਨਾਂ ਦੇ ਵਿੱਚ ਇੰਨਾ ਖਾਸ ਕੀ ਆ ਜਿਹੜਾ ਉਹ ਇੰਟਰਵਿਊ ਅਸੀਂ ਉਹਨਾਂ ਦਾ ਲੈਣ ਜਾ ਰਹੇ ਹਾਂ?
ਮੇਰੀ ਗੱਲ ਤਾਂ ਉਹੀ ਹੈ, ਅਸੀਂ ਇਹ ਨਹੀਂ ਦੇਖਦੇ ਅਸੀਂ ਚੰਗੇ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਬੇਫਜ਼ੂਲ ਮੁੱਦਿਆਂ ਦੇ ਅਸੀਂ ਪਿੱਛੇ ਲੱਗੇ ਪਏ ਹਾਂ।
ਹੂੰ
ਇੱਕ ਮੁੱਦਾ ਮੈਨੂੰ ਹੋਰ ਯਾਦ ਆ ਗਿਆ, ਪਿਛਲੇ ਦਿਨੀ ਨਾ ਅਸੀਂ ਇੰਦਰਜੀਤ ਨਿੱਕੂ ਨਿੱਕੂ ਵੀ ਬਹੁਤ ਕੀਤੀ ਕਿ ਬਗੇਸ਼ਵਰ ਬਾਬੇ ਕੋਲ ਜਾ ਕੇ ਆਇਆ, ਬਹੁਤ ਲੋਕਾਂ ਨੇ ਪੋਜ਼ਿਟਿਵ ਵੀ ਕਿਹਾ, ਕਈਆਂ ਨੇ ਉਹਨਾਂ ਦਾ ਪੱਖ ਵੀ ਲਿਆ, ਪਰ ਅਸੀਂ ਹਫਤਾ ਦਸ ਪੰਦਰਾਂ ਦਿਨ ਇੰਨੀ ਚੜ੍ਹਾਈ ਕਰ ਦਿੱਤੀ ਇੰਦਰਜੀਤ ਨਿੱਕੂ ਦੀ।
ਹੂੰ
ਪਰ ਹੁਣ ਅਗਰ ਗੱਲ ਕਰੀਏ ਉਹ ਮੁੱਦਾ ਕਿਹੜੇ ਪਾਸੇ ਚਲਾ ਗਿਆ? ਅਸੀਂ ਪੰਜਾਬੀ ਕੀ ਕਰਦੇ ਹਾਂ, ਇੱਕ ਮੁੱਦੇ ਤੋਂ ਧਿਆਨ ਰੱਖਦੇ ਹਾਂ, ਪੂਰੀ ਤਰ੍ਹਾਂ ਵਾਇਰਲ ਕਰਦੇ ਹਾਂ, ਫਿਰ ਉਸ ਮੁੱਦੇ ਨੂੰ ਅਸੀਂ ਪਾਸੇ ਕਰ ਦਿੰਦੇ ਹਾਂ, ਸਾਡੇ ਕੋਲ ਹੋਰ ਮੁੱਦੇ ਆ ਜਾਂਦੇ ਆ, ਸਾਡੇ ਕੋਲ ਸਭ ਤੋਂ ਵੱਡੇ ਮੁੱਦੇ ਰੀਲਾਂ ਵਾਲੇ ਆ ਜਾਂਦੇ ਆ।
ਹੂੰ
ਅਸੀਂ ਇਹ ਨਹੀਂ ਦੇਖਦੇ ਅਸੀਂ ਕਿਹੜੀ ਚੀਜ਼ ਤੇ ਰੀਲ ਬਣਾਉਣੀ ਹੈ। ਕੁੜੀਆਂ ਦੇ ਠੁਮਕੇ ਜਿਹੜੀਆਂ ਲਗਾਉਂਦੀਆਂ ਵੀਡੀਓਜ਼ ਵਾਇਰਲ ਹੁੰਦੀਆਂ, ਮੁੰਡੇ ਅਸ਼ਲੀਲਪੁਣਾ ਦਿਖਦੇ, ਬਹੁਤ ਸਾਰੀਆਂ ਇੱਦਾਂ ਦੀਆਂ ਅਸੀਂ ਇੱਦਾਂ ਦੀਆਂ ਚੀਜ਼ਾਂ ਪ੍ਰਮੋਟ ਕਰੀ ਜਾਂਦੇ ਹਾਂ। ਅਗਰ ਤੁਸੀਂ ਕਿਸੇ ਚੀਜ਼ ਨੂੰ ਚੱਕ ਰਹੇ ਹੋ ਤਾਂ ਇੰਨੀ ਕੁ ਦੂਰ ਜ਼ਰੂਰ ਲੈ ਕੇ ਜਾਓ ਕਿ ਉਸ ਬੰਦੇ ਦਾ ਬੰਦੇ ਦੀ ਚੜ੍ਹਾਈ ਵੀ ਹੋਵੇ। ਹੁਣ ਉੱਨੀ ਸਾਲ ਬਾਅਦ ਸਤਨਾਮ ਸਾਗਰ ਕੈਮਰੇ ਅੱਗੇ ਆਏ ਆ, ਬਹੁਤ ਵਧੀਆ ਗੱਲ ਹੈ ਕਿ ਉੱਨੀ ਸਾਲ ਦੇ ਬਾਅਦ ਉਹਨਾਂ ਨੂੰ ਇੱਕ ਹੋਰ ਰੁਜ਼ਗਾਰ ਮਿਲ ਸਕਦਾ, ਹੋਰ ਉਹਨਾਂ ਨੂੰ ਪ੍ਰੋਗਰਾਮ ਮਿਲ ਸਕਦੇ ਆ, ਬਹੁਤ ਵਧੀਆ। ਅਗਰ ਤੁਸੀਂ ਪੁਰਾਣੇ ਗਾਇਕਾਂ ਨੂੰ ਉੱਪਰ ਚੱਕ ਰਹੇ ਹੋ ਤਾਂ ਬਹੁਤ ਵਧੀਆ ਗੱਲ ਹੈ, ਪਰ ਛੱਡੋ ਨਾ ਨਾ ਤੁਸੀਂ ਦੋ ਤਿੰਨ ਦਿਨ ਉਸ ਮੁੱਦੇ ਨੂੰ ਚੱਕੋਗੇ, ਥੋੜੇ ਦਿਨ ਬਾਅਦ ਤੁਸੀਂ ਭੁੱਲ ਜਾਓਗੇ, ਤੁਸੀਂ ਹੋਰ ਚੀਜ਼ ਵੱਲ ਧਿਆਨ ਦੇ ਲਓਗੇ, ਪਰ ਜਿਹੜਾ ਤੁਸੀਂ ਮੁੱਦਾ ਚੱਕਿਆ ਉਹਨੂੰ ਜੜ ਤੱਕ ਤਾਂ ਲੈ ਕੇ ਜਾਓ ਕਿ ਉਸ ਮੁੱਦੇ ਨੂੰ ਅ, ਅਗਰ ਸਤਨਾਮ ਸਾਗਰ ਹੁਣ ਚੜ੍ਹਾਈ ਕਰ ਰਿਹਾ ਤਾਂ ਇੰਨਾ ਕੁ ਅੱਗੇ ਲੈ ਕੇ ਜਾਓ ਕਿ ਉਹਨਾਂ ਨੂੰ ਪ੍ਰੋਗਰਾਮ ਮਿਲਣ, ਉਹ ਫਿਰ ਤੋਂ ਰੁਜ਼ਗਾਰ ਦੇ ਲਈ ਇੰਦਰਜੀਤ ਨਿੱਕੂ ਵਾਂਗ ਵੀਡੀਓਜ਼ ਪਾਉਣ ਦੇ ਲਈ ਮਜਬੂਰ ਨਾ ਹੋ ਜਾਣ।
ਬਿਲਕੁਲ, ਇੱਥੇ ਆਹੀ ਗੱਲ ਕਹਿਣਾ ਚਾਹੂੰਗੀ ਕਿ ਕਿਸੇ ਸਮੇਂ ਨਾ ਕਹਿੰਦੇ ਸੀ ਕਿ ਨਾਲ ਚੜ੍ਹਾਈ ਬਹੁਤ ਹੁੰਦੀ ਸੀਗੀ।
ਹੂੰ
ਤੁਸੀਂ ਗੱਲ ਕੀਤੀ ਕਿ ਉੱਨੀ ਸਾਲ ਪਹਿਲਾਂ ਚੜ੍ਹਾਈ ਬਹੁਤ ਸੀ, ਮੁੜ ਕੇ ਸ਼ਾਇਦ ਉਹਨਾਂ ਤੇ ਕੇਸ ਵੀ ਸ਼ਾਇਦ ਬਹੁਤ ਚੱਲੇ ਕਿ ਇਹ ਆਸ਼ਕੀ ਪ੍ਰਮੋਟ ਕਰਦੇ ਆ ਜਾਂ ਮੁੰਡੇ ਕੁੜੀਆਂ ਨੂੰ ਵਿਗਾੜਦੇ ਆ।
ਹੂੰ
ਉਸ ਟਾਈਮ ਤੇ I think Punjab ਇਹਨਾਂ ਦਾ ਵਿਰੋਧ ਕਰ ਰਿਹਾ ਸੀ।
ਹੂੰ
ਬਹੁਤ ਸਾਰੇ ਪੋਸਟਾਂ ਵੀ ਵਾਇਰਲ ਹੋ ਰਹੀਆਂ ਕਿ ਇਹਨਾਂ ਤੇ ਪਰਚੇ ਦਰਜ ਕੀਤੇ ਗਏ ਆ ਕਿਉਂਕਿ ਦਸਵੇਂ ਪਾਤਸ਼ਾਹ ਨੂੰ ਇਹਨਾਂ ਨੇ ਗਲਤ ਗੱਲ ਕਹੀ ਸੀਗੀ।
ਹੂੰ
ਤਾਂ ਉਸ ਤੋਂ ਬਾਅਦ ਮੈਂ ਹੁਣ ਇਹ ਕਹੂੰਗੀ ਕਿ ਉਹ ਸਾਰੀਆਂ ਚੀਜ਼ਾਂ ਕੀ ਪੰਜਾਬੀ ਭੁੱਲ ਗਏ ਆ?
ਹੂੰ
ਜੇ ਪੰਜਾਬੀਆਂ ਨੇ ਇੱਕਦਮ ਤੇ ਵਿਰੋਧ ਕੀਤਾ ਸੀ ਤਾਂ ਅੱਜ ਇਹਦੇ ਵਿੱਚ ਯੂਥ ਦਾ ਕਹਿ ਸਕਦੇ ਆ ਸਭ ਤੋਂ ਵੱਡਾ ਹੱਥ ਹੈ ਇਹਨਾਂ ਨੂੰ ਅੱਗੇ ਲੈ ਜਾਣ 'ਚ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਪੁਰਾਣਾ ਬੰਦਾ ਇਹਨਾਂ ਨੂੰ ਸਪੋਰਟ ਕਰ ਰਿਹਾ ਆ।
ਹੂੰ ਹੂੰ ਬਿਲਕੁਲ ਉਹੀ ਚੀਜ਼ ਆ ਜਾਂਦੀ ਆ ਫਿਰ ਤੋਂ ਅੱਗੇ ਕਿ ਅਸੀਂ ਸ਼ੇਅਰ ਕਰਨ ਲੱਗੇ, ਕਿਸੇ ਨੂੰ ਵਾਇਰਲ ਕਰਨ ਲੱਗੇ, ਇਹ ਚੀਜ਼ ਨਹੀਂ ਸੋਚਦੇ ਕਿ ਉਸ ਬੰਦੇ ਦੀ ਹਿਸਟਰੀ ਕੀ ਰਹੀ ਆ, ਉਹ ਬੰਦਾ ਬੰਦਾ ਜਿਹੜਾ ਚੰਗੇ ਵਾਕਈ ਕੰਮ ਕਰਕੇ ਜਾਂ ਉਹਦਾ ਕੋਈ ਰੀਲਾਂ ਦੇ, ਹੁਣ ਉਹਨਾਂ ਦੇ ਗਾਣੇ ਜਿਹੜੇ ਬਹੁਤ ਸਾਰੇ ਐਦਾਂ ਦੇ ਵੀ ਆ ਜਿਹੜੇ ਡਬਲ ਮੀਨਿੰਗ ਦੀ ਗੱਲ ਕਰਦੇ ਆ ਨਾ, ਫੁੱਲਾਂ ਵਾਲੀ ਰਜ਼ਾਈ ਦੀ ਅਗਰ ਗੱਲ ਕਰੀਏ, ਬਹੁਤ ਸਾਰੇ ਡਬਲ ਮੀਨਿੰਗ, ਮਤਲਬ ਉਹ ਯੰਗਸਟਰਸ ਜਿਹੜੀ ਸਾਡੀ ਯੂਥ ਆ ਉਹ ਕਿਸ ਪਾਸੇ ਵੱਲ ਜਾਏਗੀ?
ਹੂੰ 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 ਡਬਲ ਹੂੰ ਹੂੰ
ਉਹ ਚੀਜ਼ਾਂ ਵੱਲ, ਆਸ਼ਕੀ ਪੁਣੇ ਵੱਲ ਜਾਂ ਵੱਧ ਜਾਏਗੀ।
ਹੂੰ
ਫਿਰ ਇਹੀ ਚੀਜ਼ਾਂ ਅਸੀਂ ਕਵਾਂਗੇ ਅਸੀਂ ਸ਼ੇਅਰ ਕਰ ਰਹੇ ਹਾਂ ਤਾਂ ਅਸੀਂ ਆਸ਼ਕੀ ਪੁਣਾ ਖਿਲਾਰ ਰਹੇ ਹਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਵਾਇਰਲ ਕਰ ਰਹੇ ਹਾਂ। ਅਗਰ ਤੁਸੀਂ ਕੋਈ ਢੰਗ ਦੀ ਚੀਜ਼ ਵਾਇਰਲ ਕਰੋਗੇ, ਸ਼ੇਅਰ ਕਰੋਗੇ, ਤਾਂ ਸ਼ਾਇਦ ਉਸਦਾ ਸਮਾਜ ਨੂੰ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਏਗਾ। ਅਸੀਂ ਹੂੰ ਹੂੰ
ਉਹੀ ਇਸ ਚੀਜ਼ ਦਾ ਫਾਇਦਾ ਕੀ ਹੈ ਸਮਾਜ ਨੂੰ? ਅਸੀਂ ਰੀਲਾਂ ਸ਼ੇਅਰ ਕੀਤੀਆਂ ਆ ਜਾਂ ਇਹਨਾਂ ਦੀ ਇੰਟਰਵਿਊ ਸ਼ੇਅਰ ਕੀਤੀ, ਫਾਇਦਾ ਕੀ ਆ ਸਮਾਜ ਲਈ, ਕੀ ਯੋਗਦਾਨ ਹੈ ਇਹਨਾਂ ਦਾ?
ਫਿਰ ਸਮਾਜ ਦੇ ਲਈ ਉਹੀ ਆ ਜੋ ਉਹਨਾਂ ਨੇ ਰੀਲਾਂ ਦੇ ਵਿੱਚ ਦੱਸਿਆ, ਅਸੀਂ ਤਾਂ ਉਧਰ ਪਾਸੇ ਜਾਵਾਂਗੇ, ਅਸੀਂ ਰੀਲਾਂ ਬਣਾਈ ਜਾਵਾਂਗੇ।
ਹੂੰ ਉਧਰਲੇ ਪਾਸੇ।
ਮਤਲਬ ਸਾਡੀ ਪੰਜਾਬ ਦੀ ਜਿਹੜੀ ਯੂਥ ਆ ਫਿਰ ਤਾਂ ਉਹ ਸਤਨਾਮ ਸਾਗਰ ਦੀ ਵੋਟੀ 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 ਲੱਭਦੀ ਰਹਿ ਜਾਏਗੀ।
ਹੂੰ
ਅਸੀਂ ਉਹਦੇ ਤੇ ਕੋਈ ਸਾਈਕਲ ਚਲਾ ਰਿਹਾ, ਕੋਈ ਮੋਟਰਸਾਈਕਲ ਚਲਾ ਰਿਹਾ, ਕੋਈ ਤਾਂ ਇੰਨਾ ਜ਼ਿਆਦਾ ਇਰੀਟੇਟ ਹੋ ਗਿਆ ਕਿ ਡੈਕ ਹੀ ਜਿਹੜਾ ਭੰਨ ਕੇ ਸੁੱਟ ਕੇ ਕਹਿ ਰਿਹਾ ਕਿ ਇਹ ਤਾਂ ਯਾਰ ਹੱਦ ਹੀ ਹੋ ਗਈ, ਇੰਨੀ ਜ਼ਿਆਦਾ ਇੰਨੀ ਜ਼ਿਆਦਾ ਚੜ੍ਹਾਈ, ਮਤਲਬ ਸੋਸ਼ਲ ਮੀਡੀਆ ਤੇ ਇੱਕੋ ਹੀ ਚੀਜ਼ ਜਿਹੜੀ ਹੈ।
ਹੂੰ।
ਹੁਣ ਤਾਂ ਵੈਸੇ ਦੱਸਾਂ ਦੂਸਰੀ ਚੀਜ਼ ਵੀ, ਇੱਕ ਹੋਰ ਗਾਣਾ ਜਿਹੜਾ ਉਹ ਵੀ ਸਾਡੇ ਪੁਰਾਣੇ ਕਲਾਕਾਰ ਆ ਉਹਨਾਂ ਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਇੱਕ ਚੀਜ਼ ਹੋਰ ਕਿ ਪੰਜਾਬੀਓ ਚੋਣਾਂ ਆ ਰਹੀਆਂ ਇਸ ਵੇਲੇ, ਵੋਟਾਂ ਵੱਲ ਧਿਆਨ ਜ਼ਿਆਦਾ ਲਗਾਓ। ਤੁਹਾਡੀ ਇੱਕ ਕੀਮਤੀ ਜਿਹੜੀ ਵੋਟ ਆ ਨਾ, ਉਹ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਆਗੂ ਤੈਅ ਕਰਨ ਵਾਲੀ ਹੈ, ਜਿਹਨੇ ਤੁਹਾਨੂੰ ਸਿਹਤ ਸਹੂਲਤਾਂ ਦੇਣੀਆਂ, ਜਿਹਨੇ ਤੁਹਾਡੀ ਗਰੀਬੀ ਮਿਟਾਉਣੀ ਆ, ਜਿਹਨੇ ਤੁਹਾਡੇ ਹਰ ਮੁੱਦੇ ਨੂੰ ਹੱਲ ਕਰਨਾ। ਅਗਰ ਤੁਸੀਂ ਨਾ ਰੀਲਾਂ ਤੋਂ ਪਿੱਛਾ ਛੁਡਾ ਕੇ ਅਗਰ ਸਮਾਜ, ਦੇਸ਼, ਦੁਨੀਆ ਬਾਰੇ ਸੋਚੋਗੇ ਨਾ, ਤੁਸੀਂ ਆਪਣੀ ਵੋਟ ਦੇਣੀ ਆ, ਉਹਦੇ ਵੱਲ ਧਿਆਨ ਦਿਓ ਜਿਹੜੀ ਵਾਕਈ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ, ਤੁਹਾਡੀ ਹਰ ਲੋੜ ਨੂੰ ਪੂਰਾ ਕਰ ਸਕਦੀ ਹੈ।